ਪਰਮਾਤਮਾ ਇਹਨਾਂ ਨੂੰ ਬਹੁਤ ਬਹੁਤ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਦੇ ਵਿੱਚ। ਇੱਕ ਨਿੱਕਾ ਜਿਹਾ ਹੀ ਸ਼ਬਦ।
ਛੱਡਦੇ ਕਦੇ ਰਾਹ ਸੰਘਰਸ਼ਾਂ ਦਾ। ਧੰਨਵਾਦ, ਸ਼ੁਕਰੀਆ। ਓ ਮੰਗਿਆ ਹੱਕ ਨਹੀਂ ਮਿਲਦੇ, ਜ਼ੋਰ ਨਾਲ ਲੈਣੇ ਪੈਂਦੇ ਨੇ।
ਜ਼ੋਰ ਨਾਲ ਲੈਣੇ ਪੈਂਦੇ ਨੇ, ਜ਼ੋਰ ਨਾਲ ਲੈਣੇ ਪੈਂਦੇ ਨੇ।
ਧਰਮ ਕੌਮ ਦੀ ਖਾਤਰ ਦੁੱਖ ਤਾਂ ਸਹਿਣੇ ਪੈਂਦੇ ਨੇ।
ਦੁੱਖ ਤਾਂ ਸਹਿਣੇ ਪੈਂਦੇ ਨੇ, ਦੁੱਖ ਤਾਂ ਸਹਿਣੇ ਪੈਂਦੇ ਨੇ।
ਧਰਮ ਕੌਮ ਦੀ ਖਾਤਰ ਦੁੱਖ ਤਾਂ ਸਹਿਣੇ ਪੈਂਦੇ ਨੇ।
ਦੁੱਖ ਤਾਂ ਸਹਿਣੇ ਪੈਂਦੇ ਨੇ, ਦੁੱਖ ਤਾਂ ਸਹਿਣੇ ਪੈਂਦੇ ਨੇ।
ਮਿੱਠਾ ਪੁਰੀਆ ਜੋਗਿੰਦਰਾ, ਮਿੱਠਾ ਪੁਰੀਆ ਜੋਗਿੰਦਰਾ ਕੌਮ ਲਈ ਮਰ ਮਿਟ ਜਾਣਾ ਏ। ਬੱਚਾ ਬੱਚਾ ਕੌਮ ਦਾ ਬੱਬਰ ਸ਼ੇਰ ਬਣਾਉਣਾ ਏ।
ਹਾਂਜੀ, ਨਾਮ ਮੇਰਾ ਜਨਕ ਕੁਮਾਰ ਘਾਰੂ ਹੈ ਜੀ। ਇਹ ਵੀ 30-35 ਸਾਲ ਦਾ ਮੇਲੇ ਨੂੰ ਮੈਨੂੰ ਹੋ ਗਏ ਆਉਂਦਿਆਂ, ਇਹ ਤੋਂ ਪਹਿਲਾਂ ਤੋਂ ਦਰਬਾਰ ਤੇ ਮੇਲਾ ਚੱਲ ਰਿਹਾ।
ਦਰਬਾਰ ਦਾ ਨਾਮ ਕੀ ਹੈ?
ਇਹ ਘਾਰੂ ਜਠੇਰੇ ਆ ਜੀ। ਹਾਂਜੀ। ਇਹ ਮੇਲੇ ਨੂੰ ਜੀ ਪੱਕਾ ਕਨਫਰਮ ਨਹੀਂ ਕਰ ਸਕਦਾ, 35 ਕੁ ਸਾਲ ਦਾ ਮੈਨੂੰ ਤੇ ਸੇਵਾ ਕਰਦੇ ਹੋ ਗਏ ਆ। ਇਹ ਕੱਤੇ ਦੇ ਜੇਠੇ ਐਤਵਾਰ ਹੁੰਦਾ ਜੀ ਹਰੇਕ ਸਾਲ। ਹਾਂਜੀ।
ਸੰਗਤ ਬੜੀ ਦੂਰੋਂ ਆਉਂਦੀ ਹੈ।
ਹਾਂਜੀ, ਹਾਂਜੀ, ਸੰਗਤ ਬਹੁਤ ਦੂਰੋਂ ਦੂਰੋਂ, ਲੁਧਿਆਣੇ, ਹੁਸ਼ਿਆਰਪੁਰ ਤੋਂ, ਲੋਹੀਆਂ, ਮਲਸੀਆਂ, ਸ਼ਾਹਕੋਟ, ਬਹੁਤ ਦੂਰੋਂ ਦੂਰੋਂ ਸੰਗਤ, ਜਿੱਥੇ ਜਿੱਥੇ ਬਾਬਾ ਜੀ ਦਾ ਦਰਬਾਰ ਦਾ। ਸੰਗਤ ਵਾਸਤੇ ਸਾਰਾ ਦੇਖੋ ਜੀ, ਇਹਨਾਂ ਦੇ ਵਾਸਤੇ ਕੀਰਤਨ ਦਾ, ਲੰਗਰ ਦਾ, ਖਾਣ ਪੀਣ ਦਾ, ਸਾਰਾ ਸੰਗਤ ਦਾ ਧਿਆਨ ਰੱਖਣਾ ਪੈਂਦਾ ਜੀ, ਕਿਉਂਕਿ ਦੂਰੋਂ ਸਾਰੀ ਸੰਗਤ। ਹਾਂਜੀ, ਹਾਂਜੀ।
NRI ਵੀਰਾਂ ਦੇ ਗ੍ਰਾਮ ਵਿੱਚ ਤੇ ਮਦਦ ਮਿਲਦੀ।
NRI ਵੀਰਾਂ ਦਾ ਵੀ ਬਹੁਤ ਨਾਲ ਸਹਿਯੋਗ ਰਹਿੰਦਾ ਜੀ, ਬਾਹਰੋਂ ਬਹੁਤ ਬੰਦੇ ਸਾਡੇ ਨਾਲ ਸਹਿਯੋਗ।
ਇਸ ਤੋਂ ਇਲਾਵਾ ਛਿੰਝ ਮੁਕਾਬਲਾ ਵੀ ਹੁੰਦਾ?
ਹਾਂਜੀ, ਹਾਂਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ, ਨੌਜਵਾਨਾਂ ਨੂੰ?
ਦੇਖੋ ਜੀ, ਨੌਜਵਾਨਾਂ ਨੂੰ ਜਿਹੜੇ ਨਸ਼ੇ ਨੂੰ ਸੰਕੋਚ ਕਰਕੇ ਅੱਗੇ ਆਉਣਾ ਚਾਹੀਦਾ ਆ, ਅੱਗੇ ਵਧ ਕੇ ਇਹ ਦਰਬਾਰਾਂ ਦੇ ਮੇਲੇ ਕਰਵਾ ਕੇ ਦਰਬਾਰਾਂ ਦੇ ਨਾਲ।
ਦਰਬਾਰ ਦਾ ਨਾਮ ਲੈ ਦਿਓ।
ਮੇਰਾ ਨਾਂ ਜੀ ਜਨਕ ਕੁਮਾਰ ਘਾਰੂ ਜੀ। ਇਹ ਘਾਰੂ ਜਠੇਰਿਆਂ ਦਾ ਮੇਲਾ ਹਰ ਸਾਲ।
ਬਹੁਤ ਬਹੁਤ ਮਿਹਰਬਾਨੀ।
ਮੇਰਾ ਨਾਮ ਵਿੱਕੀ ਪੱਡਾ ਵਾ ਜੀ। ਮੈਂ ਇੱਧਰ ਰਜਾਪੁਰ ਤੋਂ ਸਾਬਕਾ ਮੈਂਬਰ ਪੰਚਾਇਤ ਆ ਜੀ। ਤੇ ਮੈਂ ਘਾਰੂ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਮੇਲੇ ਦੀਆਂ ਜੀ। ਇਹ ਕੋਈ 30-35 ਸਾਲ ਤੋਂ ਮੇਲਾ ਹੋ ਰਿਹਾ ਹੈ, ਬਹੁਤ ਵਧੀਆ ਐਤਕੀਂ ਬਹੁਤ ਵੱਧ ਚੜ੍ਹ ਕੇ ਮੇਲਾ ਚੱਲ ਰਿਹਾ ਜੀ।
ਭਾਜੀ, ਇਹ ਜਿਹੜੇ ਜਠੇਰੇ ਆ, ਇਹਨਾਂ ਦਾ ਇਤਿਹਾਸ ਪਤਾ ਤੁਹਾਨੂੰ, ਇਤਿਹਾਸ ਕੀ ਹੈ?
ਨਹੀਂ, ਮੈਨੂੰ ਨਹੀਂ ਇਸ ਬਾਰੇ ਪਤਾ ਜੀ।
ਹੋਰ ਇਸ ਤੋਂ ਬਾਅਦ ਕੀ ਕੀ ਪ੍ਰੋਗਰਾਮ ਆ?
ਹੁਣ ਇਸ ਤੋਂ ਬਾਅਦ, ਹੁਣ ਪਹਿਲਾਂ ਸੀਗਾ ਆਪਣਾ ਸਤਸੰਗ ਸੀਗਾ ਚੱਲਦਾ ਜੀ, ਹੁਣ ਇਸ ਤੋਂ ਬਾਅਦ ਛਿੰਝ ਦਾ ਪ੍ਰੋਗਰਾਮ ਹੋਊਗਾ ਜੀ।
ਠੀਕ ਹੈ, ਮਿਹਰਬਾਨੀ।
ਮੇਰਾ ਨਾਮ ਜੀ ਭਜਨ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਦਾ ਮੇਲਾ, ਅੱਜ ਬਹੁਤ ਸ਼ੁਭ ਦਿਹਾੜਾ ਹੈ?
ਮੇਲਾ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਐਨ ਇੱਕਦਮ ਜਿਹਨੂੰ ਹਾਈ ਫਾਈ ਕਿਹਾ ਜਾਂਦਾ, ਬਹੁਤ ਟੌਪ ਦਾ ਮੇਲਾ ਬਣਿਆ ਜੀ, ਵਧੀਆ ਮਨਾ ਹੋਇਆ ਜੀ।
ਭਾਜੀ, ਇਹ ਜਠੇਰੇ ਕਿਹੜੇ ਗੋਤ ਦੇ, ਨਾਮ ਕੀ ਹੈ?
ਇਹ ਘਾਰੂ ਜੀ, ਘਾਰੂ ਪਰਿਵਾਰ ਆ ਜੀ। ਬਾਬਾ ਤਾਰੂ ਨਾਂ ਆ ਜੀ, ਜਿਹੜਾ ਬਾਬਾ ਜੀ ਹੈਗੇ ਨਾ ਦਰਬਾਰ ਵਾਲੇ, ਉਹਨਾਂ ਦਾ ਨਾਂ ਹੈਗਾ ਬਾਬਾ ਤਾਰੂ। ਉਹਨਾਂ ਦੇ ਨਾਲ ਪਰਲਾ ਬਾਬਾ ਜੀ ਜਿਹੜੇ, ਉਹ ਹੈਗੇ ਬਾਬਾ ਨਰਮਾ, ਤੇ ਘਾਰੂ ਪਰਿਵਾਰ ਦੇ ਆ ਜੀ ਇਹ। ਹਾਂਜੀ।
ਇਹ ਮੇਲੇ ਦੀ ਕੋਈ ਡੇਟ ਫਿਕਸ ਹੈ ਅੱਗੇ?
ਇਹ ਡੇਟ ਵੀ ਫਿਕਸ ਹੀ ਆ ਜੀ ਇਹ।
ਠੀਕ ਹੈ ਜੀ।
ਇਹ ਫਿਕਸ ਆ ਜੀ ਇਹ ਡੇਟ।
ਸੰਗਤ ਵਾਸਤੇ ਕੀ ਕੀ ਪ੍ਰਬੰਧ ਹੈ?
ਸੰਗਤ ਵਾਸਤੇ ਚਾਹ ਪਕੌੜੇ ਦਾ ਲੰਗਰ ਆ ਜੀ, ਪ੍ਰਸ਼ਾਦੇ ਦਾ ਲੰਗਰ ਆ ਜੀ। ਪਹਿਲਾਂ ਪਾਠ ਕਰਾਇਆ ਜਾਂਦਾ ਜੀ ਰਮਾਇਣ ਸਾਹਿਬ ਦਾ, ਕੀਰਤਨ ਵਾਲੇ ਲਾਏ ਜਾਂਦੇ ਜੀ। ਉਸ ਤੋਂ ਬਾਅਦ ਹੋਰ ਵੀ ਸੰਗਤਾਂ ਹਾਜ਼ਰੀਆਂ ਲਾਉਂਦੀਆਂ ਆ ਗਈ, ਮਤਲਬ ਕੋਈ, ਹਾਂਜੀ।
ਮੇਲਾ ਕਿੰਨੇ ਦਿਨ ਦਾ?
ਮੇਲਾ ਇੱਕ ਦਿਨ ਦਾ ਜੀ। ਇੱਕ ਦਿਨ ਦਾ ਮੇਲਾ ਜੀ ਸਿਰਫ। ਮਤਲਬ ਸੇਵਾਦਾਰ ਇੱਕ ਦਿਨ ਦਿਹਾੜੀ ਪਹਿਲਾਂ ਸੇਵਾ ਕਰਦੇ ਆ ਕੇ, ਉਸ ਤੋਂ ਬਾਅਦ ਇੱਕ ਦਿਨ ਦਾ ਮੇਲਾ ਮਨਾਇਆ ਜਾ ਰਿਹਾ, ਵਧੀਆ ਤਰ੍ਹਾਂ ਮਨਾਇਆ ਜਾ ਰਿਹਾ ਜੀ। ਚਾਰ ਚਾਰ ਪਿੰਡ ਇਹ ਮੇਲਾ ਮਨਾ ਰਿਹਾ ਜੀ।
ਚਾਰ ਪਿੰਡ ਮਤਲਬ ਤੁਸੀਂ ਦੇਖ ਪੂਰੇ ਪਿੰਡ ਦਾ?
ਸੰਜੋਗ, ਰਜਾਪੁਰ, ਤਲਵੰਡੀ ਮਹਿਮਾ, ਔਜਲਾ ਤੇ ਕੋਟ।
ਕਮੇਟੀ ਮੈਂਬਰਾਂ ਦੇ ਨਾਮ ਲੈਣੇ ਤੇ ਲੈ ਸਕਦੇ ਹੋ।
ਕਮੇਟੀ ਮੈਂਬਰ ਦੀ ਕਮੇਟੀ ਸਾਰਿਆਂ ਦੀ ਕਮੇਟੀ ਆ ਜੀ, ਸੇਵਾਦਾਰ ਹੀ ਆ ਸਾਰੇ ਜੀ।
ਠੀਕ ਹੈ ਜੀ, ਬਹੁਤ ਬਹੁਤ
ਕੋਈ ਕਮੇਟੀ ਨਹੀਂ ਜੀ।
ਠੀਕ ਹੈ।
ਹਾਂਜੀ, ਧੰਨਵਾਦ ਤੁਹਾਡਾ ਜੀ।